ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਕਾਇਆ ਸਾਧੈ ਉਰਧ ਤਾਪ ਕਰੈ, ਵਿੱਚਹੁ ਹਉਮੈ ਨਾ ਜਾਏ।
ਸਾਧੈ ਇਹ ਥੋੜਾ ਜਿਹਾ ਕੱਸ ਕੇ ਪੜਿਆ ਜਾਏਗਾ। ਕਾਇਆ ਇਹ ਕੱਕੇ ਵਾਲੀ ਬਿੰਦੀ ਐੜੇ ਤੇ ਨਹੀਂ ਆਉਣ ਦੇਣੀ, ਤੇ ਸਾਧੈ ਜਿਹੜਾ ਉਹ ਥੋੜਾ ਜਿਹਾ ਕੱਸ ਕੇ, ਕਾਇਆ ਸਾਧੈ ਉਰਧ ਤਪ ਕਰੈ।
ਅਧਿਆਤਮ ਕਰਮ ਜੇ ਕਰੇ, ਨਾਮ ਨਾ ਕਬਹੀ ਪਾਏ। ਗੁਰ ਕੈ ਸ਼ਬਦ ਜੀਵਤ ਮਰੈ, ਹਰ ਨਾਮ ਵਸੈ ਮਨ ਆਏ। ਸੁਣ ਮਨ ਮੇਰੇ ਭਜ ਸਤਿਗੁਰ ਸਰਣਾ, ਗੁਰ ਪ੍ਰਸਾਦੀ ਛੁੱਟੀਐ, ਬਿਖ ਭਵਜਲ ਸ਼ਬਦ ਗੁਰ ਤਰਣਾ। ਰਹਾਉ।
ਇਸ ਪੰਕਤੀ ਜੋ ਰਹਾਉ ਵਾਲੀ ਹੈ, ਸੁਣ ਮਨ ਮੇਰੇ ਭਜ ਸਤਿਗੁਰ ਸਰਣਾ, ਭੱਜ ਭੱਜ ਕੇ ਦੌੜ ਕੇ ਗੁਰੂ ਕੀ ਸ਼ਰਨ ਵਿੱਚ ਪੈ ਜਾ, ਭਾਵ ਜਲਦੀ ਨਾਲ ਗੁਰੂ ਕੀ ਸ਼ਰਨ ਵਿੱਚ ਆ ਜਾ। ਇਸ ਲਈ ਭੱਜ ਭੱਬੇ ਤੇ ਅਧਕ ਦੇ ਕੇ ਬੋਲਣਾ ਹੈ। ਸੁਣ ਮਨ ਮੇਰੇ ਭੱਜ ਸਤਿਗੁਰ ਸਰਣਾ, ਗੁਰ ਪ੍ਰਸਾਦੀ ਛੁੱਟੀਐ, ਬਿਖ ਭਵਜਲ ਸ਼ਬਦ ਗੁਰ ਤਰਣਾ। ਇੱਥੇ ਨਾਣੇ ਨੇ, ਨਾਣੇ ਹੀ ਬੋਲਣੇ ਨੇ, ਸਰਨਾ ਜਾਂ ਤਰਨਾ ਇਉਂ ਨਹੀਂ ਬੋਲਣਾ। ਰਹਾਉ।
ਤ੍ਰੈ ਗੁਣ ਸਭਾ ਧਾਤ ਹੈ, ਦੂਜਾ ਭਾਉ ਵਿਕਾਰ।
ਤ੍ਰੈ ਗੁਣ ਸੱਭਾ ਧਾਤ ਹੈ, ਸੱਭਾ ਕੱਸ ਕੇ।
ਤ੍ਰੈ ਗੁਣ ਸਭਾ ਧਾਤ ਹੈ, ਦੂਜਾ ਭਾਉ ਵਿਕਾਰ। ਪੰਡਿਤ ਪੜੈ ਬੰਧਨ ਮੋਹ ਬਾਧਾ, ਨਹਿ ਬੂਝੈ ਵਿਖਿਆ ਪਿਆਰ।
ਇਹ ਪੜੈ ਪੋਲਾ ਹੀ ਬੋਲਣਾ।
ਪੰਡਿਤ ਪੜੈ ਬੰਧਨ ਮੋਹ ਬਾਧਾ, ਨਹਿ ਬੂਝੈ ਵਿਖਿਆ ਪਿਆਰ। ਸਤਿਗੁਰ ਮਿਲਿਆ ਤ੍ਰਿਕੁਟੀ ਛੂਟੈ, ਚੌਥੈ ਪਾਦ ਮੁਕਤ ਦੁਆਰ। ਗੁਰ ਤੇ ਮਾਰਗ ਪਾਈਐ, ਚੂਕੈ ਮੋਹ ਗੁਬਾਰ। ਸ਼ਬਦ ਮਰੈ ਤਾ ਉਧਰੈ, ਪਾਏ ਮੋਖ ਦੁਆਰ। ਗੁਰ ਪ੍ਰਸਾਦੀ ਮਿਲ ਰਹੈ, ਸਚ ਨਾਮ ਕਰਤਾਰ। ਇਹੋ ਮਨੁਆ ਆਤ ਸਬਲ ਹੈ, ਛੱਡੇ ਨਾ ਕਿਤੈ ਉਪਾਇ।
ਹਾਂ, ਇਹ ਮਨੁਆ ਅਤ ਸਬਲ ਹੈ, ਸਬਲ ਇਸੇ ਤਰ੍ਹਾਂ ਬੋਲਣਾ ਹੈ, ਸਬਲ ਕਰਕੇ ਨਹੀਂ ਬੋਲਣਾ। ਇਹੋ ਹਾਹੇ ਦੀ ਔਂਕੜ ਵੀ ਧਿਆਨ ਵਿੱਚ ਰੱਖਣੀ। ਇਹੋ ਮਨੁਆ ਅਤ ਸਬਲ ਹੈ, ਛੱਡੇ ਨਾ ਕਿਤੈ ਉਪਾਇ।
ਦੂਜੈ ਭਾਏ ਦੁਖ ਲਾਏ ਦਾ, ਬਹੁਤੀ ਦੇ ਸਜਾਏ। ਨਾਨਕ ਨਾਮ ਲੱਗੇ ਸੇ ਉਬਰੇ, ਹਉਮੈ ਸ਼ਬਦ ਗਵਾਏ।
ਉਬਰੇ ਜਿਵੇਂ ਗ੍ਰੰਥੀ ਸਿੰਘ ਜੀ ਨੇ ਪਾਠ ਕੀਤਾ, ਪੋਲਾ ਜਿਹਾ ਹੀ ਕਰਨਾ, ਉਬਰੇ ਕੱਸ ਕੇ ਨਹੀਂ ਕਰਨਾ, ਨਾ ਹੀ ਉਬਰੇ ਹੋ ਜਾਵੇ। ਕਈ ਭੱਬਾ ਵੀ ਲਗਾ ਜਾਂਦੇ ਨੇ, ਇਹ ਗਲਤੀ ਨਹੀਂ ਕਰਨੀ। ਉਬਰੇ ਪੋਲਾ ਜਿਹਾ ਪਾਠ ਕਰਨਾ ਹੈ।
ਨਾਨਕ ਨਾਮ ਲੱਗੇ ਸੇ ਉਬਰੇ, ਹਉਮੈ ਸ਼ਬਦ ਗਵਾਏ।